ਹੈਲੋ, ਪਿੱਛੇ ਆ ਜਾਓ ਯਾਰ ਥੋੜਾ ਜਿਹਾ। ਚਲੋ ਭਾਜੀ, ਪਿੱਛੇ ਹੋ ਜਾਓ ਯਾਰ, ਥੋੜਾ ਪਿੱਛੇ ਹੋ ਜਾਓ।
ਅੱਜ ਤੁਸੀਂ ਪਹੁੰਚੇ ਨੇ, ਕੀ ਕਹਿਣਾ?
ਹਾਂਜੀ ਜੀ, ਇਹ ਬਲਾਸਟ ਹੋਇਆ ਹੈ ਤੇ ਬਲਾਸਟ ਦੀ ਆਵਾਜ਼ ਕਾਫੀ ਜ਼ਿਆਦਾ ਆਈ ਹੈ। ਹੁਣ ਜਿਹੜਾ ਪੁਲਿਸ ਪ੍ਰਸ਼ਾਸਨ ਆ, ਜੋ ਮਰਜ਼ੀ ਕਹੀ ਜਾਵੇ, ਟਾਈ ਫਟੇ ਦਾ ਕਵੇ, ਰੂੜੀ ਦਾ ਕਵੇ, ਇੱਕ ਜਾਣੇ ਦੀ ਡੈਥ ਹੋ ਚੁੱਕੀ ਆ। ਇਹ ਪਤਾ ਨਹੀਂ ਕਿੰਨੇ ਕੁ ਜਾਣਿਆਂ ਦੀ ਡੈਥ ਹੋਣੀ ਹੈ ਤੇ ਸਾਡੇ ਪਿੰਡ ਦੇ ਵਾਸੀਆਂ ਦੀ ਕਿਸਮਤ ਚੰਗੀ ਆ ਕਿ ਜਿਹੜਾ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਬਾਕੀ ਜਿਹੜਾ ਮੇਰੇ ਵੀਰ ਨੇ, ਰਵਨੀਕ ਨੇ ਜਿੰਨੀਆਂ ਵੀ ਗੱਲਾਂ ਇਹ ਕਹੀਆਂ ਨੇ, ਇਹ ਸਾਰੀਆਂ ਹੀ ਸੱਚਾਈ ਹੈ, ਇਹਨਾਂ ਦੇ ਵਿੱਚ ਸੱਚ ਆ ਕਿ ਪੁਲਿਸ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਦੀ, ਆਪਣੀ ਡਿਊਟੀ ਆ ਜਿਹੜੀ ਵਧੀਆ ਤਰੀਕੇ ਨਾਲ ਨਹੀਂ ਕਰਦੀ। ਜੇ ਅਗਰ ਪੁਲਿਸ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਆਪਣੀ ਡਿਊਟੀ ਜਿਹੜੀ ਆ ਉਹ ਕਰਦਾ ਹੋਵੇ ਤੇ ਇਹ ਨੌਬਤ ਆਣੀ ਨਹੀਂ ਸੀ, ਇਸ ਤਰ੍ਹਾਂ ਦੀ ਨੌਬਤ ਕੋਈ ਵੀ ਨਹੀਂ ਆਣੀ ਸੀ। ਇਹ ਬੰਬ ਬਲਾਸਟ ਇੱਥੇ ਹੋਇਆ ਵਾ, ਹੁਣ ਜੋ ਮਰਜ਼ੀ ਕਹੀ ਜਾਵੇ, ਅਸੀਂ ਤੇ ਪੁਲਿਸ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਜੋ ਵੀ ਆ ਜਨਤਾ ਨੂੰ ਸੱਚਾਈ ਦੱਸਣ ਕਿ ਤਾਂ ਕਿ ਆਪਾਂ ਵੀ ਨਾਲ ਰਲ ਕੇ ਇਹਨਾਂ ਦੇ ਉਸ ਤਹਿ ਤੱਕ ਜਿਹੜਾ ਪਹੁੰਚ ਸਕੀਏ ਤੇ ਅੱਗੇ ਦਾ ਇਹ ਇਸ ਤਰ੍ਹਾਂ ਦੀ ਵਾਰਦਾਤ ਕੋਈ ਪਿੰਡ ਦੇ ਵਿੱਚ ਜਿਹੜੀ ਆ ਨਾ ਹੋ ਸਕੇ।
ਕੱਲ੍ਹ ਇੱਕ ਕੌਂਸਲਰ ਦਾ ਵੀ ਕਤਲ ਕਰ ਦਿੱਤਾ ਗਿਆ,
ਹਾਂਜੀ, ਬਿਲਕੁਲ ਜੀ। ਉਹ ਸਾਡੇ ਵੀਰ ਜੀ ਨੇ ਤੁਹਾਨੂੰ ਦੱਸਿਆ ਤੇ ਆ ਕਿ ਡੈਥ ਹੋਣ ਤੋਂ ਬਾਅਦ ਆਪਾਂ ਤੁਰ ਪੈਂਦੇ ਆ, ਫਟਾਫਟ ਫੜਨ ਤੁਰ ਪੈਂਦੇ ਆ, ਮਿੰਟ ਵਿੱਚ ਆਪਾਂ ਕਹਿ ਵੀ ਦਿੰਦੇ ਆ ਕਿ ਆਹ ਵੀ ਫੜਿਆ ਗਿਆ, ਉਹ ਵੀ ਫੜਿਆ ਗਿਆ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਇਹ ਪੁਲਿਸ ਪ੍ਰਸ਼ਾਸਨ ਆਪਣੀ ਵਰਦੀ ਬਚਾਉਣ ਵਾਸਤੇ ਬਾਅਦ ਚ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਤੇ ਉਹਦੇ ਤੇ ਜਿਹੜਾ ਕ੍ਰਾਈਮ ਆ ਉਹਦੇ ਨਾਂ ਲਾ ਦਿੰਦੇ ਆ ਤੇ ਚਲੋ ਜੀ ਕੇਸ ਨੂੰ ਬੰਦ ਕਰ ਦਿੰਦੇ ਆ। ਬਾਕੀ ਹੁੰਦਾ ਇਸ ਤਰ੍ਹਾਂ ਦਾ ਕੁਝ ਨਹੀਂ ਆ। ਡੈਥ ਹੋਣ ਤੋਂ ਬਾਅਦ ਆਪਾਂ ਫੜਦੇ ਆ ਬੰਦੇ ਨੂੰ, ਪਹਿਲਾਂ ਕਿਉਂ ਨਹੀਂ ਆਪਾਂ ਕੇਸ ਨੂੰ ਕਰਦੇ ਹੈਂਡਲ? ਕੁਝ ਵੀ ਨਹੀਂ ਇਸ ਤਰ੍ਹਾਂ ਦਾ ਹੁੰਦਾ।
ਇਹ ਸਾਹਮਣੇ ਆਇਆ ਹੈ ਕਿ ਇਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ISI ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆਜ਼ 'ਚ ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉੱਥੋਂ ਚੁੱਕਣ ਆਇਆ ਸੀਗਾ ਕਨਸਾਈਨਮੈਂਟ ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ। Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ ਸਾਨੂੰ ਕੋਈ ਵੀ ਇਦਾਂ ਦਾ
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ, ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ। ਇਹਨਾਂ ਦੀ ਜਿਹੜੀ ਮਨਸ਼ਾ ਸੀਗੀ, ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।
ਠੀਕ ਹੈ ਸਰ, ਠੀਕ ਹੈ ਜੀ।
ਕੋਈ ਸ਼ਨਾਖਤ ਹੋਈ ਕਿ ਇਹ ਕੌਣ ਸੀ, ਕਿੱਥੋਂ?
ਇਹ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਸੀਗੇ, ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਭਗੌੜਾ ਹੈ, ਕੋਈ ਜਿਹੜਾ ਅਕਿਊਜ਼ਡ ਹੋਵੇ, ਕ੍ਰਿਮੀਨਲ ਬੰਦਾ ਹੋਵੇ, ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ ਇਹ ਚੱਲ ਰਹੀ ਹੈ।
ਥੱਲੇ ਕਰੋ ਚਾਂਦ ਸਾਹਿਬ ਮਾਈਕ ਯਾਰ।
ਪਰ ਸਰ, ਬਲਾਸਟ ਕਿੱਦਾਂ ਪਹੁੰਚਿਆ ਇੱਥੇ?
ਠੀਕ ਹੈ ਜੀ, ਠੀਕ।
ਵੱਡੀ ਸੋਚਣ ਵਾਲੀ ਗੱਲ ਹੈ।
ਜੀ ਬਿਲਕੁਲ, ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡਨਡ ਦਾ ਇਲਾਕਾ ਹੈ।
ਥੱਲੇ ਕਾ ਹੱਥ ਪਰਾਂ ਕਰ ਲਾ ਯਾਰ।
ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨ, ਸਾਡੀਆਂ ਪਿਛਲੀਆਂ ਜਿਹੜੀਆਂ ਤਫਤੀਸ਼ਾਂ ਨੇ ਉਹਦੇ ਚ ਇਦਾਂ ਹੀ ਸਾਹਮਣੇ ਆਇਆ ਕਿ ਇਹ ਜਿਹੜੇ ਅਬੈਂਡਨਡ ਸਪੌਟਸ 'ਚ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ।
ਹੂੰ ਹੂੰ ਹੂੰ।
ਇਹਦਾ ਵੀ ਸਾਨੂੰ ਸ਼ੱਕ ਹੈ, ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਹੈਂਡਲ ਹੋ ਕੇ ਇਹ ਬਲਾਸਟ ਹੋਇਆ। ਠੀਕ ਹੈ ਜੀ, thank you sir.
ਠੀਕ ਹੈ ਜੀ।